ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਅੱਜ ਦਿੱਲੀ ਵਾਸੀਓ, ਅੱਜ ਇੱਕ ਤੁਹਾਡੇ ਚਰਨਾਂ 'ਚ ਅਪੀਲ ਕਰਨ ਜਾ ਰਿਹਾ ਕਿ ਜੇ ਤੁਸੀਂ ਦਿੱਲੀ ਦੇ ਲੋਕਾਂ ਦਾ, ਦਿੱਲੀ ਦੇ ਵਸਨੀਕਾਂ ਦਾ ਤੁਸੀਂ ਆਪਣਾ ਭਲਾ ਚਾਹੁੰਦੇ ਹੋ, ਹਰ ਇੱਕ ਨੂੰ ਇਹ ਰੁਜ਼ਗਾਰ ਮਿਲੇ, ਹਰ ਇੱਕ ਨੂੰ ਇਨਸਾਫ ਮਿਲੇ, ਕੋਈ ਵੀ ਬੇਰੁਜ਼ਗਾਰ ਨਾ ਹੋਵੇ, ਤੇ ਅੱਜ ਤੁਸੀਂ ਕਮਲ ਦੇ ਫੁੱਲ ਵਾਲਾ ਬਟਨ ਦਬਾ ਕੇ Bharti Janta Party ਨੂੰ ਕਾਮਯਾਬ ਕਰੋ। ਜਿਹੜੀਆਂ ਪਹਿਲਾਂ ਚੱਲਦੀਆਂ ਨਿਕੰਮੀਆਂ ਸਰਕਾਰਾਂ, ਜਿਨ੍ਹਾਂ ਨੇ ਦਿੱਲੀ ਦਾ ਕੁਛ ਵੀ ਨਹੀਂ ਸਵਾਰਿਆ, ਉਹਨਾਂ ਨੂੰ ਨਕਾਰ ਕੇ ਅੱਜ Bharti Janta Party ਨੂੰ ਕਾਮਯਾਬ ਕਰੋ, ਕਿਉਂਕਿ ਤੁਸੀਂ ਸਾਰੇ ਸੂਝਵਾਨ ਪੜ੍ਹੇ ਲਿਖੇ ਹੋ ਕਿ ਜੇ ਅਸੀਂ ਸੈਂਟਰ ਦੀ ਸਰਕਾਰ ਵਾਲੀ ਸਟੇਟ ਦੇ ਵਿੱਚ ਦਿੱਲੀ ਸਰਕਾਰ ਬਣਾਉਂਦੇ ਹਾਂ ਤਾਂ ਅਸੀਂ ਪੰਜਾਬ ਦੇ ਲੋਕਾਂ ਦਾ, ਸੌਰੀ, ਦਿੱਲੀ ਦੇ ਲੋਕਾਂ ਦਾ ਇੱਕ ਬਹੁਤ ਭਲਾ ਕਰ ਸਕਦੇ ਹਾਂ। ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਅਪੀਲ ਆ ਕਿ ਸਾਰਿਆਂ ਨੂੰ ਦੇਸ਼ ਦੇ ਵਿੱਚ ਜਿਹਦੀ ਸੈਂਟਰ ਦੇ ਵਿੱਚ ਸਰਕਾਰ ਹੋਵੇ, ਉਹਦੀ ਹੀ ਸੈ ਸਟੇਟ ਦੇ ਵਿੱਚ ਸਰਕਾਰ ਬਣਾਉਣੀ ਚਾਹੀਦੀ ਆ, ਤਾਂ ਹੀ ਸਟੇਟਾਂ ਦਾ, ਤਾਂ ਹੀ ਸੂਬਿਆਂ ਦਾ ਕੋਈ ਭਲਾ ਹੋ ਸਕਦਾ। ਇਸੇ ਕਰਕੇ ਮੇਰੀ ਬੇਨਤੀ ਹੈ ਕਿ ਜੇ ਦਿੱਲੀ ਵਾਸੀਓ ਅੱਜ ਕਮਲ ਦੇ ਫੁੱਲ ਵਾਲਾ ਬਟਨ ਦਬਾ ਕੇ Bharti Janta Party ਨੂੰ ਕਾਮਯਾਬ ਕਰੋ ਅਤੇ ਆਪਣਾ ਰੁਜ਼ਗਾਰ ਪਾਓ, ਵਿਕਾਸ ਕਰਾਓ, ਨੌਜਵਾਨਾਂ ਲਈ ਵਧੀਆ ਸਕੀਮਾਂ ਪਾਓ ਅਤੇ ਆਮ ਲੋਕਾਂ ਨੂੰ ਜਿਹੜਾ ਕਿ ਤੁਸੀਂ ਇਨਸਾਫ ਦਿਵਾਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।